ਫਗਵਾੜਾ ਵਿਖੇ ਸੰਘਣੀ ਬਸੋਂ ਵਾਲੇ ਸੁਖਚੈਨ ਨਗਰ ਵਿਖੇ ਦੇਰ ਰਾਤ ਕਰੀਬ 2:30 ਵਜੇ ਇੱਕ ਘਰ ਦੇ ਬਾਹਰ ਖੜੀਆਂ ਤਿੰਨ ਗੱਡੀਆਂ ਨੂੰ ਭੇਦ ਭਰੇ ਹਾਲਾਤਾਂ ਵਿੱਚ ਅੱਗ ਲੱਗ ਗਈ। ਇਸ ਦੌਰਾਨ ਪੀੜਤ ਪੱਖ ਨੇ ਦਾਅਵਾ ਕੀਤਾ ਹੈ ਕਿ ਇਸ ਦੌਰਾਨ ਉਹਨਾਂ ਨੂੰ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੱਡੀ ਦੇ ਮਾਲਕ ਕੁਲਦੀਪ ਸਿੰਘ ਅਤੇ ਮਨਜੀਤ ਸਿੰਘ ਨੇ ਦੱਸਿਆ ਕਿ ਅੱਗ ਦੀ ਜਾਣਕਾਰੀ ਮਿਲਦੇ ਸਾਰ ਹੀ ਜਦੋਂ ਉਹ ਬਾਹਰ ਆਏ ਤਾਂ ਦੇਖਿਆ ਕਿ ਉਹਨਾਂ ਦੀਆਂ ਗੱਡੀਆਂ ਨੂੰ ਅੱਗ ਲੱਗੀ ਹੋਈ ਸੀ, ਜਿਸ ਤੋਂ ਬਾਅਦ ਉਹਨਾਂ ਤੁਰੰਤ ਹੀ ਇਸ ਦੀ ਸੂਚਨਾ ਫਾਇਰ ਬ੍ਰਿਗੇਡ ਦੀ ਟੀਮ ਨੂੰ ਦਿੱਤੀ। ਉਹਨਾਂ ਦੱਸਿਆ ਕਿ ਇਸ ਅੱਗ ਨਾਲ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ, ਜਿਸ ਬਾਬਤ ਉਹਨਾਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਜੀਤ ਸਿੰਘ ਹੈ।
ਹਾਂਜੀ।
ਇਹ ਮੇਰੇ ਵੱਡੇ ਭਾਈ ਸਾਹਿਬ ਸਰਦਾਰ ਕੁਲਦੀਪ ਸਿੰਘ ਜੀ ਨੇ। ਇਹਨਾਂ ਦੇ ਦੱਸਣ ਮੁਤਾਬਕ ਜਿੱਦਾਂ ਸਵੇਰੇ 2:30 ਵਜੇ ਜਿਹੜਾ ਇੱਥੇ ਇਹਨਾਂ ਨੂੰ ਆਵਾਜ਼ਾਂ ਆਈਆਂ ਬਾਹਰੋਂ ਛਾਂ ਛਾਂ ਦੀਆਂ, ਇਹਨਾਂ ਨੇ ਜਦੋਂ ਬਾਹਰ ਆ ਕੇ ਦੇਖਿਆ ਤਾਂ ਇਹਨਾਂ ਦੇ ਤਿੰਨ ਗੱਡੀਆਂ ਇੱਥੇ ਜਿਹੜੀਆਂ ਲੱਗੀ, ਸਾਰੀ ਅੱਗ ਲੱਗੀ ਹੋਈ ਸੀ, ਸਾਰਾ ਭਾਂਬੜ ਮਚਿਆ ਹੋਇਆ ਸੀਗਾ। ਉਸ ਤੋਂ ਬਾਅਦ ਇੱਕਦਮ ਫਾਇਰ ਬ੍ਰਿਗੇਡ ਨੂੰ ਜਿਹੜਾ ਫੋਨ ਕੀਤਾ ਗਿਆ, ਉਹਨਾਂ ਨੇ ਮੌਕੇ ਤੇ ਆ ਕੇ ਜਿਹੜੀ ਅੱਗ ਬੁਝਾਈ ਹੈ ਤੇ ਪੁਲਿਸ ਵਾਲਿਆਂ ਨੂੰ ਵੀ ਉੱਥੇ ਕੰਟਰੋਲ ਰੂਮ ਤੇ ਫੋਨ ਕੀਤਾ ਗਿਆ, ਉਹਨਾਂ ਨੇ ਆ ਕੇ ਆਪਣੇ ਮੌਕਾ ਦੇਖਿਆ, ਵੀਡੀਓ ਵਗੈਰਾ ਬਣਾ ਕੇ ਲੈ ਗਏ ਆ। ਹੁਣ ਅਸੀਂ ਥਾਣੇ ਜਾ ਰਹੇ ਹਾਂ FIR ਦਰਜ ਕਰਾਉਣ, ਇਨਕੁਆਇਰੀ ਉਹ ਕਰਨਗੇ ਕਿੱਦਾਂ ਅੱਗ ਲੱਗੀ ਹੈ, ਕੀ ਹੈ। ਇਹ ਸਾਨੂੰ ਸ਼ਰਾਰਤ ਲੱਗਦੀ ਹੈ, ਕਿਸੇ ਦੀ ਸ਼ਰਾਰਤ ਨਾਲ ਜਿਹੜੀਆਂ ਤਿੰਨ ਚਾਰ ਗੱਡੀਆਂ ਇਕੱਠੀਆਂ ਖੜ੍ਹੀਆਂ ਸੀ, ਤਿੰਨ ਚਾਰ ਹੀ ਗੱਡੀਆਂ ਨੂੰ ਜਿਹੜੀਆਂ ਅੱਗ ਇੰਨੀ ਵੱਡੀ ਲੱਗੀ ਹੈ, ਇਹ ਸ਼ਰਾਰਤ ਹੀ ਲੱਗੀ ਹੈ।
ਜਿਹੜੀ ਫਾਇਰ ਬ੍ਰਿਗੇਡ ਮੌਕੇ ਤੇ ਆ ਗਏ ਸੀ ਜੀ?
ਹਾਂਜੀ।
ਕਿੰਨੀਆਂ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?
ਇੱਕੋ ਗੱਡੀ ਆਈ ਵੱਡੀ ਜੀ ਫਾਇਰ ਬ੍ਰਿਗੇਡ ਦੀ, ਜਿਨ੍ਹਾਂ ਨੇ ਆ ਕੇ ਤੇਜ਼ੀ ਨਾਲ ਇਹ ਅੱਗ ਬੁਝਾਈ ਹੈ।
ਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਮਾਮਲਾ?
ਬਿਲਕੁਲ, ਅਸੀਂ ਪ੍ਰਸ਼ਾਸਨ ਨੂੰ ਉਸੇ ਟਾਈਮ ਹੀ ਅਸੀਂ ਮੌਕੇ ਤੇ ਕੰਟਰੋਲ ਰੂਮ ਤੇ ਫੋਨ ਕੀਤਾ ਤੇ ਇੱਥੇ ਮੁਲਾਜ਼ਮ ਜਿਹੜੇ ਪਹੁੰਚ ਗਏ ਸੀਗੇ, ਉਹਨਾਂ ਨੇ ਵੀਡੀਓ ਬਣਾ ਲਈਆਂ ਸਾਰੀਆਂ, ਦੇਖਿਆ। ਸਾਨੂੰ ਹੁਣ 10 ਵਜੇ ਉਹਨਾਂ ਨੇ ਬੁਲਾਇਆ ਸੀ, ਹੁਣ ਅਸੀਂ ਉੱਥੇ ਜਾ ਰਹੇ ਥਾਣੇ ਉਹਨਾਂ ਕੋਲ ਸਾਰੀ ਰਿਪੋਰਟ ਦਰਜ ਕਰਵਾਉਣ ਵਾਸਤੇ।
ਕੋਈ ਸੀਸੀਟੀਵੀ ਕੈਮਰੇ 'ਚ ਬੰਦੇ ਆਏ ਹੋਣ, ਚੈੱਕ ਕੀਤੇ ਹੋਣ?
ਅਜੇ ਕੋਈ ਨਹੀਂ ਅਸੀਂ ਦੇਖਿਆ ਜੀ ਸੀਸੀ ਟਾਈਮ, ਕਿਉਂਕਿ ਇੱਥੇ ਘਰ ਹੀ ਦੋ ਆ, ਹੋਰ ਕਿੱਥੇ ਲਾਂਘਾ ਹੀ ਕਿਸੇ ਦਾ ਹੈ ਨਹੀਂਗਾ। ਕੈਮਰੇ ਵੀ ਕਿਸੇ ਕਿਤੇ ਲੱਗੇ ਨਹੀਂ ਲੱਗੇ, ਇਹ ਸਾਨੂੰ ਅਜੇ ਪਤਾ ਨਹੀਂਗਾ। ਤੇ ਇਹ ਸਾਨੂੰ ਜਿਹੜੀ ਆਪਣੇ ਤੌਰ ਤੇ ਸਾਨੂੰ ਇਹ ਲੱਗਦਾ ਵੀ ਇਹ ਕਿਸੇ ਦੀ ਸ਼ਰਾਰਤ ਹੈਗੀ ਹੈ।
ਲਗਭਗ ਨੁਕਸਾਨ ਕਿੰਨਾ ਕੁ ਹੋ ਗਿਆ?
ਲਗਭਗ ਦੇਖੋ, ਇੱਕ ਤਾਂ ਗੱਡੀ ਜਿਹੜੀ ਹੁਣੇ ਅਸੀਂ ਨਵੀਂ ਵੱਡੇ ਭਾਈ ਜੀ ਨੇ, ਇਹਨਾਂ ਨੇ 10 ਮਹੀਨੇ ਹੋਏ ਆ, CNG ਗੱਡੀ ਹੈ ਜਿਹੜੀ ਟਾਟਾ ਦੀ, ਇਹ ਕਢਵਾਈ ਸੀ। 8 ਕੁ ਲੱਖ ਦੀ ਤਾਂ ਗੱਡੀ ਇਹੀ ਹੈਗੀ ਹੈ। ਬਾਕੀ ਇਹਨਾਂ ਦੀ ਇੱਕ ਕਾਰ ਹੈ, ਇੱਕ ਉਹ ਆ। ਤਕਰੀਬਨ ਲਗਭਗ ਸਾਨੂੰ ਲੱਗਦਾ ਵੀ 15 ਕੁ ਲੱਖ ਦਾ ਨੁਕਸਾਨ ਜਿਹੜਾ ਇਹਨਾਂ ਦਾ।
ਚਾਰੇ ਗੱਡੀਆਂ ਮਿਲਾ ਕੇ?
ਤਿੰਨੇ ਗੱਡੀਆਂ ਮਿਲਾ ਕੇ ਜਿਹੜੀਆਂ ਸੜੀਆਂ, 15 ਕੁ ਲੱਖ ਦਾ ਨੁਕਸਾਨ ਇਹਨਾਂ ਦਾ ਹੋ ਗਿਆ ਹੈ।
ਮੇਰਾ ਨਾਂ ਕੁਲਦੀਪ ਸਿੰਘ, ਵਾਸੀ ਸੁਖਚੈਨ ਨਗਰ।
ਕੀ ਮਾਮਲਾ ਕੀ ਸਰ ਜਿਹੜਾ
ਗੁਰਦੁਆਰਿਆਂ ਦੀ ਬੈਕ ਸਾਈਡ ਤੇ? ਮਾਮਲਾ ਸਾਨੂੰ ਪਤਾ ਨਹੀਂ, ਅਸੀਂ ਰਾਤ ਸੁੱਤੇ ਪਏ ਸੀਗੇ ਤੇ 2:30 ਵਜੇ ਦੇ ਕਰੀਬ ਸਾਨੂੰ ਬਿਲਕੁਲ ਆਵਾਜ਼ਾਂ ਆਈਆਂ ਜਿੱਦਾਂ ਛਾਂ ਛਾਂ ਦੀਆਂ, ਤੇ ਅਸੀਂ ਸਮਝਿਆ ਸ਼ਾਇਦ ਮੌਸਮ ਖਰਾਬ ਕਰਕੇ ਕੋਈ ਹਨੇਰੀ ਤਾਂ ਨਹੀਂ ਆ ਗਈ। ਲੇਕਿਨ ਜਦੋਂ ਬਾਹਰ ਨਿਕਲੇ ਤੇ ਤਿੰਨੇ ਗੱਡੀਆਂ ਅੱਗ ਦੀ ਲਪੇਟ ਵਿੱਚ ਸੀਗੀਆਂ, ਭਾਂਬੜ ਮਚੇ ਹੋਏ ਸੀਗੇ। ਫਿਰ ਅਸੀਂ ਜਿੰਨਾ ਕਿ ਜਥਾ ਸ਼ਕਤ ਆਪਣਾ ਸਮਰਸੀਬਲ ਚਲਾ ਕੇ ਪਾਣੀ ਪਾਇਆ ਤੇ ਫਾਇਰ ਬ੍ਰਿਗੇਡ ਨੂੰ ਸੱਦਿਆ, ਉਹਨਾਂ ਨੇ ਆ ਕੇ ਅੱਗ ਬੁਝਾਈ ਹੈ ਫਾਇਰ ਬ੍ਰਿਗੇਡ ਵਾਲਿਆਂ ਨੇ। ਕਾਰਨ ਅਜੇ ਤੱਕ ਸਾਨੂੰ ਪਤਾ ਨਹੀਂ ਲੱਗ ਸਕਿਆ। ਉਹ ਹੁਣ ਆਪਾਂ FIR ਦਰਜ ਕਰਾਉਣ ਜਾਣਾ ਉੱਥੇ, ਜੋ ਵੀ ਪੁਲਿਸ ਕਾਰਵਾਈ ਕਰੇਗੀ ਉਹ ਆਪਣਾ, ਉਹ ਫਿਰ ਪਤਾ ਚੱਲ ਸਕੇਗਾ।
ਕੋਈ ਕੈਮਰਿਆਂ ਵਿੱਚ ਆਏ ਹੋਣ ਬੰਦੇ ਕੋਈ?
ਕੈਮਰੇ ਵਿੱਚ ਅਜੇ ਤੱਕ ਸਾਨੂੰ ਪਤਾ ਨਹੀਂ ਚੱਲ ਸਕਿਆ ਕੋਈ।
ਆਲੇ ਦੁਆਲੇ ਦੇ ਕੈਮਰੇ ਅਸੀਂ ਖੰਗਾਲਨੇ ਅਜੇ। ਅਸੀਂ ਸਿਰਫ ਸਾਡੇ ਜਿਹੜਾ ਕੈਮਰਾ ਉਹਦੇ ਵਿੱਚ ਸਿਰਫ ਰੋਡ ਇਹੀ ਆਉਂਦੀ, ਅੱਧੀ ਰੋਡ ਆਉਂਦੀ ਹੈ, ਪਿਛਲੀ ਸਾਈਡ ਸਾਰੀ ਕਵਰ ਹੈ, ਕੰਧ ਹੈ, ਉੱਥੋਂ ਕੋਈ ਟੱਪ ਕੇ ਆ ਸਕਦਾ, ਗੱਡੀਆਂ ਦੇ ਓਹਲੇ ਕੋਈ ਮਤਲਬ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰ ਸਕਦਾ, ਉਹ ਅਸੀਂ ਅਜੇ ਖੰਗਾਲਨੇ ਆ।
ਤੇ ਕਿੰਨੇ ਕੁ ਵਜੇ ਪਤਾ ਲੱਗਾ ਸਰ ਆਪਣਾ?
ਇਹ ਆਪਾਂ ਨੂੰ 2:35 ਤੇ ਆਵਾਜ਼ਾਂ ਆਈਆਂ, ਬਲਾਸਟ ਜਿੱਦਾਂ ਹੋਇਆ, ਬਲਾਸਟ ਸ਼ੀਸ਼ੇ ਟੁੱਟੇ ਆ, ਇੱਦਾਂ ਦੀ ਆਵਾਜ਼ਾਂ ਆਈਆਂ। ਫਿਰ ਮੈਂ ਬਾਹਰ ਨਿਕਲਿਆ ਤੇ ਤਿੰਨੇ ਗੱਡੀਆਂ ਅੱਗ ਦੀ ਲਪੇਟ ਵਿੱਚ ਸੀਗੀਆਂ।